ਇਹੋ ਨਾਮ ਨਾਲ ਜੁੜਾ ਨਾ ਲਾਇਰੀ ਆ ਨਾ ਦੇ ਨਾਮ ਦੇ ਚਾਂਦ ਕਰਕੇ ਇਹੋ ਨਾਮ ਨਾਲ ਤੇ ਆ ਕੇ ਤੁਸੀਂ ਆਪਾਂ ਦਾ ਨਾਮ ਦੱਸ ਕੇ ਅੱਜ ਜਿਹੜੀ ਸੇਵਾ ਕਰੇ ਜੀ ਇਹ ਦਾਸ ਪ੍ਰਭਲਿੰਦ ਸਿੰਘ ਜੀ ਇਹ ਮਹਾਰਾਗੁਰ ਆਮਦਾਸੀ ਕਿਰਪਾ ਸਦਕਾ ਗੁਰੂ ਸਾਹਿਬ ਦੇ ਪਹਿਲੇ ਪ੍ਰਕਾਸ਼ ਉਤਸਵ ਮੌਕੇ ਮਹਾਰਾ ਸੇਵਾ ਲਹਿਰੇ ਜੀ ਸਰਦਾਰ ਸਿਮਰਪਾਲ ਸਿੰਘ ਜੀ ਜਿਹੜੀ ਸੇਵਾ ਨੇ ਬਾਰੇ ਨਹੀਂ ਜੀਏ ਤੇ ਆਪ ਜੀ ਵੇਖ ਹੀ ਸਕਦੇ ਹੋ ਕਿ ਕਿੰਨੀ ਸੋਹਣੀ ਸਜਾਵਟ ਹੋਈ ਹੈ ਤੇ ਵੇਖ ਕੇ ਮਨ ਬੜਾ ਖੁਸ਼ ਹੁੰਦਾ ਜੀ ਕਿੰਨੇ ਤਰ੍ਹਾਂ ਦੇ ਫਲਾਵਰ ਲਗਾਏ ਗਏ ਇਹ ਫਲਾਵਰ ਮਰੇ 35 ਤੋਂ 40 ਕਿਸਮ ਦੇ ਫਲਾਵਰਸ ਨੇ ਜਿਹੜੇ ਵਕ ਵਕ ਥਾਵਾਂ ਤੋਂ ਆਂਦੇ ਨੇ ਜੀ ਦੇਸੀ ਤੇ ਵਿਦੇਸੀ ਹਰ ਹਰ ਟਾਈਪ ਦਾ ਫਲਾਵਰ ਆਂਦਾ ਜੀ ਦੇ ਇਹਦੇ ਵਾਸਤੇ 100 ਤੋਂ ਵੱਧ ਕਾਰੀਗਰ ਤੇ 200 ਤੋਂ ਵੱਧ ਪ੍ਰੇਮੀ ਸੇਵਾਦਾਰ ਸਾਡੇ ਨਾਲ ਜੁੜਿਆ ਜੀ ਅੱਜ ਜਿਹੜੀ ਖੁੱਲ੍ਹ ਦੀ ਸੇਵਾ ਸਚਕੰਡ ਸਿਟੀ ਹਰਮੰਦਰ ਸਾਹਿਬ ਅੱਦੇ ਸਾਰੇ ਕੰਪਲੈਕਸ ਕੰਪਲੈਕਸ ਵਿੱਚ ਜਿਸੇ ਕਾਲ ਤੱਕ ਸਾਬਿਖੇ ਵੀ ਸਾਰੀ ਕੀਤੀ ਜਾ ਰਹੀ ਹੈ ਇਹ ਤਨਤਨ ਸ੍ਰੀ ਗੁਰੂ ਗੰਗ ਸਾਹਿਬ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਵਾਸਤੇ ਕੀਤੀ ਜਾ ਰਹੀ ਹੈ ਜਿਹੜੇ ਕੱਲ 26 ਤਰੀਕ ਨੂੰ ਹੈ ਤੇ ਉਸ ਸਬੰਧੀ ਦੇਸ਼ਾਂ ਤੋਂ ਵੀ ਵਿਦੇਸ਼ਾਂ ਤੋਂ ਵੀ ਫੁੱਲ ਮੰਗਵਾਏ ਗਏ ਹਨ ਤੇ तकरीबन 40-50 ਕਿਸਮ ਦੇ ਫੁੱਲ ਹਨ 35-40 ਟਨ 4-5 ਟਰੱਕਾਂ ਦੇ ਵਿੱਚ ਸੇਵਾ ਕਰਕੇ ਲਿਆਂਦੇਗੇ ਤੇ ਜਿਹਦੇ ਵਿੱਚ ਉਹ ਤਿੰਨ ਟਰੱਕ ਤੇ 에어 ਕੰਡੀਸ਼ਨਡ ਹੈਗੇ ਸੰ ਤਾਂ ਕਿ ਫੁੱਲ ਕੋ ਮਲਾਨਾ ਜਾਣ ਉਹਦੀ ਫਰੈਸ਼ਨੈਸ ਜਿਹੜੀ ਹੈਗੀ ਉਹ ਕਾਇਮ ਰਵੇ ਇੱਥੇ ਆ ਕੇ ਬਾਦਸ਼ਾਹ ਨੇ ਕਿਰਪਾ ਕੀਤੀ ਹੈ 100 ਤੋਂ ਵੱਧ ਕਾਰੀਗਰ ਲੱਗਾ ਹੋਇਆ ਹੈ 200 ਤੋਂ ਵੱਧ ਸੇਵਕ ਲੱਗਾ ਹੋਇਆ ਹੈ ਨਾਲ ਜਿਹੜੀ ਸੇਵਾ ਦੇ ਵਿੱਚ ਕੋਈ ਹੈਲਪ ਕਰ ਰਹੇ ਨੇ ਤੇ ਗੁਰੂ ਗ੍ਰਾਮਦਾਸ ਕਿਰਪਾ ਕਰਨ ਸਮਰੱਥ ਪਾਤਸ਼ਾਹ ਨੇ ਸਿਰ ਤੇ ਹੱਥ ਰੱਖਣ ਸੇਵਾ ਲੈਂਦੇ ਰਹਿਣ ਅਤੇ ਅੱਜ ਰਾਤ ਤੱਕ ਗੁਰੂ ਦੀ ਕਿਰਪਾ ਨਾਲ ਇਹ ਸੰਪੂਰਨਤਾ ਹੋ ਜਾਏਗੀ ਜੀ